ਸਾਡਾ ਇਹ ਐਲਾਨ ਆ BJP ਦਾ, ਸੰਯੁਕਤ ਕਿਸਾਨ ਮੋਰਚੇ ਦਾ BJP ਦੇ ਖਿਲਾਫ ਅਸੀਂ ਸ਼ਾਂਤਮਈ ਵਿਰੋਧ ਕਰਨਾ। ਪਿੰਡਾਂ ਚ ਆਉਣ ਤੇ ਇਹਨਾਂ ਨੂੰ ਜੋ ਸੰਯੁਕਤ ਕਿਸਾਨ ਮੋਰਚੇ ਦੇ ਸਵਾਲ ਨੇ ਪੁੱਛੇ ਜਾਣਗੇ ਵੀ ਕਿਉਂ ਤੁਸੀਂ ਕਾਰਪੋਰੇਟਾਂ ਦਾ ਕਰਜ਼ਾ ਤਾਂ ਮਾਫ ਕਰ ਸਕਦੇ ਹੋ, ਕਿਸਾਨਾਂ ਦਾ ਕਿਉਂ ਨਹੀਂ ਕੀਤਾ? ਐਮਐਸਪੀ ਦਾ ਗਰੰਟੀ ਕਾਨੂੰਨ ਕਹਿ ਕੇ ਕਿਉਂ ਨਹੀਂ ਬਣਾਇਆ? ਤੇ ਤੁਸੀਂ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦੇਣ ਦੀ ਬਜਾਏ ਫੇਰ ਟਿਕਟ ਦੁਬਾਰਾ ਕਿਉਂ ਦੇ ਕੇ ਬੈਠੇ ਹੋ? ਤੁਸੀਂ ਕਿਉਂ ਸ਼ੁਭਕਰਨ ਨੂੰ ਮਾਰਿਆ? ਤੁਸੀਂ ਕਿਉਂ ਸਾਡੇ ਇੱਥੇ ਸੈਲੋ ਬਣਾ ਰਹੇ ਹੋ? ਇਹ ਸਾਰੇ ਜਿਹੜੇ ਸਵਾਲ ਪੁੱਛੇ ਜਾਣਗੇ। ਜੇਕਰ ਜਵਾਬ ਨਹੀਂ ਮਿਲਦਾ ਤਾਂ ਕਾਲੇ ਝੰਡੇ ਲੈ ਕੇ ਵਿਰੋਧ ਜਿਵੇਂ ਦੂਜਿਆਂ ਦਾ ਹੋ ਰਿਹਾ, ਕਾਲੇ ਝੰਡੇ ਲੈ ਕੇ ਇਹਨਾਂ ਉਮੀਦਵਾਰਾਂ ਦਾ ਅਸੀਂ ਵਿਰੋਧ ਕਰਾਂਗੇ ਜੀ।
ਪਰ ਉਹਨਾਂ ਦੇ ਜਿਹੜੇ ਉਮੀਦਵਾਰ ਨੇ, ਉਹ ਕਹਿੰਦੇ ਵੀ ਅਸੀਂ ਅੱਠ ਦਸ ਫਸਲਾਂ ਤੇ ਇਹਨਾਂ ਨੂੰ ਕਹਿ ਰਹੇ ਹਾਂ ਐਮਐਸਪੀ ਲੈ ਲਓ, ਪਰ ਕਿਸਾਨ ਸਾਡੀ ਗੱਲ ਤੇ ਪਹਿਰੇ ਨਹੀਂ ਦੇ ਰਹੇ।
ਦੇਖੋ ਜੀ, ਅੱਠ ਦਸ ਫਸਲਾਂ ਤੇ ਕਿਉਂ? ਜਦੋਂ ਚੌਦਾਂ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਬਣਾਓ, ਮੈਂ ਪਹਿਲੀ ਕੈਬਨਿਟ ਦੇ ਵਿੱਚ ਸਾਰਾ ਕਰਜ਼ਾ ਮਾਫ ਕਰ ਦੂੰ ਤੇ ਜਿੰਨੀਆਂ ਸਾਡੀਆਂ ਫਸਲਾਂ ਨੇ ਡਾਕਟਰ ਸਵਾਮੀਨਾਥਨ ਦੇ ਫਾਰਮੂਲਾ ਸੀ ਟੂ ਪਲੱਸ ਪੰਜਾਹ ਦੇ ਅਨੁਸਾਰ ਉਹਨੂੰ ਲਾਗੂ ਕਰ ਦੂੰਗਾ, ਕਿਉਂ ਵਾਅਦੇ ਤੋਂ ਮੁੱਕਰ ਰਿਹਾ? ਅੱਠ ਦਸ ਫਸਲਾਂ ਦੀ ਗੱਲ ਹੀ ਨਹੀਂ, ਸਾਨੂੰ ਸਾਰੀਆਂ ਫਸਲਾਂ ਤੇ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਲਿਖਤੀ, ਜਦੋਂ ਦਿੱਲੀ ਦੇ ਹੱਦਾਂ ਤੋਂ ਅੰਦੋਲਨ ਸਮਾਪਤ ਕੀਤਾ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ, ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਵਾਂਗੇ, ਉਹ ਤੋਂ ਤੁਸੀਂ ਮੁੱਕਰੇ ਹੋ। ਸਾਨੂੰ ਗਰੰਟੀ ਕਾਨੂੰਨ ਸਾਰੀਆਂ ਫਸਲਾਂ ਤੇ ਚਾਹੀਦਾ, ਅੱਠ ਸੱਤ ਤੇ ਨਹੀਂ ਕਿ ਇੱਕ ਜਗ੍ਹਾ ਬਣਾ ਦਿਓ ਤੇ ਦੂਜੇ ਦੇਸ਼ ਦੇ ਕਿਸਾਨਾਂ ਨਾਲ ਧੋਖਾ ਕਰੋ। ਧੋਖਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਪਰ ਤੁਸੀਂ ਇੱਕ ਸਰਕਾਰ ਨਾਲ ਹੀ, ਇਹ ਇੱਕ ਪਾਰਟੀ ਦਾ ਹੀ ਵਿਰੋਧ ਕਿਉਂ ਕਰ ਰਹੇ ਜੇ? ਕੀ ਬਾਕੀ ਪਾਰਟੀਆਂ ਤੁਹਾਡਾ ਸਾਥ ਦੇ ਰਹੀਆਂ? ਕੀ ਜਿਹੜੀ ਆ ਹੜ੍ਹਾਂ ਦੀ ਮਾਰ ਕਿਸਾਨਾਂ ਨੇ ਝੱਲੀ ਏ, ਕੀ ਉਹਨਾਂ ਨੂੰ ਮਿਲ ਗਏ ਨੇ ਕੁਕੜੀਆਂ ਬੱਕਰੀਆਂ ਦੇ ਪੈਸੇ? ਕੀ ਜਿਹੜਾ ਜਿਹੜਾ ਹਰਿਆਣੇ ਵਾਲੇ ਪੰਜਾਬ ਦੇ ਵਿੱਚ ਵੜ ਕੇ ਆਏ, ਤੁਸੀਂ ਸ਼ੁਭਕਰਨ ਦੀ ਗੱਲ ਕੀਤੀ ਏ, ਤੇ ਕੀ ਉਹ ਉਹਨਾਂ ਪਾਰਟੀਆਂ ਦਾ ਤੁਸੀਂ ਸਾਥ ਕਿਉਂ ਦੇ ਰਹੇ ਹੋ?
ਨਹੀਂ ਨਹੀਂ, ਅਸੀਂ ਅਸੀਂ ਸਾਥ ਨਹੀਂ ਕਿਸੇ ਦਾ ਦੇ ਰਹੇ, ਨਾ ਦਿਆਂਗੇ। ਪੋਲੀਟੀਕਲ ਪਾਰਟੀਆਂ ਦਾ ਸਾਥ ਅਸੀਂ ਕਦੇ ਵੀ ਨਹੀਂ ਦਿਆਂਗੇ। ਅਸੀਂ ਆਪਦੇ ਪ੍ਰੈਸ਼ਰ ਦੇ ਨਾਲ ਉਹਨਾਂ ਤੋਂ ਆਪਦੇ ਕੰਮ ਕਰਾਵਾਂਗੇ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਦਾ ਵੀ ਅਸੀਂ ਫੈਸਲਾ ਕੀਤਾ ਹੋਇਆ, BJP ਦਾ ਵਿਰੋਧ ਕਰਨਾ ਹੀ ਕਰਨਾ, ਕਿਉਂਕਿ ਉਹਨਾਂ ਨੇ ਜ਼ਬਰ ਕੀਤਾ। ਪੰਜਾਬ ਸਰਕਾਰ ਨੇ ਝੂਠੇ ਲਾਰੇ ਲਾਏ, ਵੋਟਾਂ ਤੋਂ ਪਹਿਲਾਂ ਵੀ ਕਹਿੰਦੇ ਸੀ ਪੰਜ ਮਿੰਟਾਂ 'ਚ ਐਮਐਸਪੀ ਦਿਆਂਗੇ। ਜਦੋਂ ਪਿੰਡਾਂ 'ਚ ਆ ਰਹੇ ਆ ਤਾਂ ਪੰਜਾਬ ਸਰਕਾਰ ਨੂੰ ਸਵਾਲ ਪੁੱਛੇ ਜਾ ਰਹੇ, ਖੁਦ ਜਿਹੜਾ ਪੰਜਾਬ ਸਰਕਾਰ ਦਾ ਖੇਤੀ ਮੰਤਰੀ ਆ ਉਹਨੂੰ ਪਿੰਡਾਂ ਦੇ ਵਿੱਚ ਘੇਰ ਘੇਰ ਕੇ ਸਵਾਲ ਪੁੱਛੇ ਜਾ ਰਹੇ ਆ। ਪੰਜਾਬ ਦੇ ਪਾਣੀਆਂ ਤੇ ਤੁਸੀਂ ਕੀ ਕੀਤਾ? ਤੁਸੀਂ ਨੌਜਵਾਨਾਂ ਤੇ ਐਨਐਸਏ ਕਿਉਂ ਲਾਈ? ਤੁਸੀਂ ਜਿਹੜਾ ਐਮਐਸਪੀ ਤੋਂ ਕਿਉਂ ਮੁੱਕਰੇ? ਤੁਸੀਂ ਨਸ਼ਾ ਕਿਉਂ ਨਹੀਂ ਬੰਦ ਕੀਤਾ? ਤਮਾਮ ਸਵਾਲਾਂ ਤੇ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹਨਾਂ ਨੂੰ ਵੀ ਕੀਤਾ ਜਾ ਰਿਹਾ। ਇਹਨਾਂ ਦੇ ਨਾਲ ਨਾਲ ਜਿਹੜੀ ਕਾਂਗਰਸ ਹੈ, ਜਿਹੜੀ ਅਕਾਲੀ ਦਲ, ਉਹਨਾਂ ਨੂੰ ਵੀ ਸਵਾਲ ਹੋ ਰਿਹਾ। ਕਾਂਗਰਸ ਨੇ ਜੋ ਕੀਤਾ ਉਹਦੇ ਤੇ ਵੀ ਅਕਾਲੀ ਦਲ ਨੂੰ ਵੀ ਸਵਾਲ ਕੀਤੇ ਜਾ ਰਹੇ ਆ ਵੀ ਕੀ ਹੁਣ ਜਦੋਂ ਤੁਸੀਂ ਦੁਬਾਰਾ ਵੋਟਾਂ ਮੰਗ ਰਹੇ ਹੋ, ਪਹਿਲਾਂ ਜੋ ਤੁਸੀਂ ਕੀਤਾ ਉਹਦੇ ਕਰਕੇ ਤੁਹਾਡੀ ਇਹ ਹਾਲਤ ਹੋਈ ਆ, ਲੋਕਾਂ ਨੇ ਤੁਹਾਨੂੰ ਸਜ਼ਾ ਦਿੱਤੀ ਆ, ਪਰ ਜੇ ਦੁਬਾਰਾ ਤੁਸੀਂ ਜਿੱਤੋਗੇ ਤੇ ਕੀ ਫਿਰ ਤੁਸੀਂ ਜਿੱਤ ਕੇ ਕਿਸਾਨਾਂ ਦੀ ਕਾਤਲ BJP ਨਾਲ ਸਮਝੌਤਾ ਕਰੋਗੇ? ਇਹ ਤਮਾਮ ਸਵਾਲ ਜਿਹੜੇ ਕਿਸਾਨਾਂ ਵੱਲੋਂ ਪੁੱਛੇ ਜਾ ਰਹੇ।
ਤੁਸੀਂ ਸਾਂਝੇ ਮੋਰਚੇ ਦੇ ਵਿੱਚ ਵੀ ਤੁਹਾਡਾ ਬੜਾ ਵੱਡਾ ਯੋਗਦਾਨ ਰਿਹਾ ਹੈ, ਤੇ ਕੀ ਉਹ ਠੰਡਾ ਪੈ ਗਿਆ ਜੀ? ਤੁਸੀਂ ਆਵਾਜ਼ ਬੁਲੰਦ ਨਹੀਂ ਕਰ ਰਹੇ। ਕੀ ਉਹ ਉਹ ਹਰਿਆ ਪੈਨ ਚੱਲ ਗਿਆ, ਉਹ ਫੈਕਟਰੀ ਬੰਦ ਹੋ ਗਈ ਹੈ?
ਦੇਖੋ, ਸਰਕਾਰਾਂ ਵਾਅਦੇ ਕਰਦੀਆਂ ਨੇ ਤੇ ਫਿਰ ਮੁੱਕਰਦੀਆਂ ਨੇ ਜਾਂ ਪਾਸਾ ਕਰ ਜਾਂਦੀਆਂ ਨੇ। ਇਹਨਾਂ ਨੇ ਕਿਹਾ ਸੀ ਬੰਦ ਕਰਾਂਗੇ, ਪਰ ਲਿਖਤੀ ਨਹੀਂ ਦਿੱਤਾ।